ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ਼ਨਾਨ ਦਾ ਫਲ ਕੀ ਦੱਸਿਆ ਹੈ, ਆਓ ਸਰਵਣ ਕਰਦੇ ਹਾਂ। ਸਤਿਗੁਰੂ ਜੀ ਦੀਵਾਨ ਵਿੱਚ ਸੁਭਾਇਮਾਨ ਹੋਏ ਤਾਂ ਸਿੱਖ ਸੰਗਤਾਂ ਨਾਲ ਦੀਵਾਨ ਸਥਾਨ ਭਰਪੂਰ ਹੋ ਗਿਆ। ਮਾਘ ਦਾ ਮਹੀਨਾ ਸੀ। ਇਸਤਰੀ ਪੁਰਸ਼ ਸਾਰੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਆਏ ਸਨ। ਸਰਦੀ ਨਾਲ ਸਾਰੇ ਕੰਬ ਰਹੇ ਹਨ, ਜਿਸ ਕਰਕੇ ਪਾਸ ਬੈਠੇ ਕੁਛ ਸਿੱਖਾਂ ਹੱਥ ਜੋੜ ਕੇ ਪੁੱਛਿਆ, ਸੱਚੇ ਪਾਤਸ਼ਾਹ ਜੀ, ਮਾਘ ਦਾ ਮਹੀਨਾ ਤੇ ਸਾਰਾ ਕੱਤਕ ਮਹੀਨਾ ਇਸਤਰੀ ਪੁਰਸ਼ ਸਵੇਰੇ ਜਾਗ ਕੇ ਠੰਡੇ ਪਾਣੀ ਨਾਲ ਇਸ਼ਨਾਨ ਕਰਦੇ ਹਨ, ਪਰ ਹੋਰਨਾਂ ਮਹੀਨਿਆਂ ਵਿੱਚ ਜਿਸ ਸਮੇਂ ਕਿਸੇ ਦਾ ਚਿੱਤ ਕਰੇ ਨਹਾਉਂਦੇ ਹਨ, ਇਸ ਦਾ ਕੀ ਕਾਰਨ ਹੈ? ਸਾਨੂੰ ਸਾਰੀ ਗੱਲ ਖੋਲ੍ਹ ਕੇ ਦੱਸੋ। ਸਤਿਗੁਰੂ ਜੀ ਨੇ ਫਰਮਾਇਆ, ਭਾਈ ਸਿੱਖੋ, ਇਹ ਜਗਤ ਦੀ ਵੇਖੋ ਵੇਖੀ ਹੈ। ਪੁਰਸ਼ ਨੂੰ ਨਿਤ ਹੀ ਪਹਿਰ ਰਾਤ ਰਹਿੰਦੀ ਇਸ਼ਨਾਨ ਕਰਕੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ। ਜਿਹੜਾ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਨਾਮ ਸਿਮਰਨ ਅਥਵਾ ਗੁਰਬਾਣੀ ਦਾ ਪਾਠ ਕਰਦਾ ਹੈ, ਉਸ ਦਾ ਇਸ਼ਨਾਨ ਸਫਲਾ ਹੈ, ਨਹੀਂ ਤਾਂ ਸਰੀਰ ਦੀ ਮੈਲ ਲਾਹੁਣ ਵਾਲੀ ਗੱਲ ਹੈ। ਅੰਮ੍ਰਿਤ ਵੇਲੇ ਪਹਿਰ ਰਾਤ ਰਹਿੰਦੀ ਇਸ਼ਨਾਨ ਕਰਕੇ ਨਾਮ ਜਪਣ ਦਾ ਫਲ ਨਿਤ ਜੱਗ ਦੇ ਬਰਾਬਰ ਹੁੰਦਾ ਹੈ। ਇਸ ਪਿੱਛੋਂ ਇਸ਼ਨਾਨ ਕਰਨ ਦਾ ਫਲ ਘੜੀ ਪ੍ਰਤ ਘਟਦਾ ਜਾਂਦਾ ਹੈ, ਜੈਸਾ ਕਿ ਪਹਿਰ ਵਿੱਚੋਂ ਇੱਕ ਘੜੀ ਘਟੇ ਇਸ਼ਨਾਨ ਕਰਨ ਦਾ ਫਲ ਅਸ਼ਮੇਧ ਜੱਗ ਦਾ ਹੁੰਦਾ ਹੈ। ਦੋ ਘੜੀ ਘਟੇ ਦਾ ਫਲ ਗੋਮੇਧ ਜੱਗ ਦਾ ਹੁੰਦਾ ਹੈ। ਤੀਜੀ ਘੜੀ ਦੇ ਘਟਿਆਂ ਇਸ਼ਨਾਨ ਦਾ ਫਲ ਅਗਨਹੋਤਰੀ ਵੇਦ ਮੰਤਰ ਪੜ੍ਹ ਕੇ ਅਗਨੀ ਵਿੱਚ ਘਿਓ ਆਦਿ ਦੇ ਪਾਉਣ ਦੇ ਬਰਾਬਰ ਹੁੰਦਾ ਹੈ। ਚੌਥੀ ਘੜੀ ਦੇ ਘਟਿਆਂ ਇਸ਼ਨਾਨ ਕੀਤੇ ਦਾ ਫਲ ਸੋਨੇ ਦਾ ਹੁੰਦਾ ਨੂੰ ਪੰਜਵੀਂ ਘੜੀ ਦੇ ਘਟੇ ਇਸ਼ਨਾਨ ਕੀਤੇ ਦਾ ਫਲ ਚਾਂਦੀ ਦਾ ਹੁੰਦਾ ਹੈ। ਛੇਵੀਂ ਦੇ ਘਟਿਆਂ ਦੁੱਧ ਦਾਨ ਦਾ, ਸੱਤਵੀਂ ਘੜੀ ਦੇ ਘਟਿਆਂ ਤਾਂਬੇ ਦਾਨ ਦਾ ਫਲ ਪ੍ਰਾਪਤ ਹੁੰਦਾ ਹੈ। ਅੱਠਵੀਂ ਘੜੀ ਦੇ ਘਟਿਆਂ ਅਰਥਾਤ ਸੂਰਜ ਦੀ ਕਿਰਨ ਨਿਕਲਣ ਵੇਲੇ ਇਸ਼ਨਾਨ ਕਰਨ ਦਾ ਫਲ ਜਲ ਦਾਨ ਦਾ ਬਰਾਬਰ ਹੁੰਦਾ ਹੈ। ਜਿਹੜਾ ਇਸਤਰੀ ਪੁਰਸ਼ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਨਹੀਂ ਲੈਂਦਾ, ਉਸ ਨੂੰ ਆਪਣਾ ਸਰੀਰ ਧੋ ਲੈਣ ਤੋਂ ਬਿਨਾਂ ਹੋਰ ਕੋਈ ਫਲ ਪ੍ਰਾਪਤ ਨਹੀਂ ਹੁੰਦਾ। ਸਤਿਗੁਰੂ ਜੀ ਨੇ ਫਿਰ ਸਿੱਖਾਂ ਨੂੰ ਪ੍ਰੇਮ ਦੀ ਮਹਾਨਤਾ ਦੱਸੀ ਹੈ। ਸਤਿਗੁਰੂ ਜੀ ਕਹਿੰਦੇ ਹਨ, ਪ੍ਰੇਮ ਤੋਂ ਬਿਨਾਂ ਸਭ ਕੰਮ ਵਿਅਰਥ ਹਨ। ਪ੍ਰੇਮ ਕਰਕੇ ਹੀ ਸਤਿਨਾਮ ਦਾ ਸਿਮਰਨ ਕਰਨਾ ਸਫਲ ਹੈ। ਸਭ ਨਾਲ ਮੇਲ ਰੱਖਣ ਵਾਸਤੇ ਪ੍ਰੇਮ ਹੀ ਇੱਕ ਵੱਡੀ ਚੀਜ਼ ਹੈ। ਵੇਦ ਦਾ ਕਥਨ ਹੈ ਕਿ ਉਹ ਪੁਰਸ਼ ਸੁਖੀ ਤੇ ਸ਼ੁੱਧ ਹੈ ਜਿਸ ਦੇ ਅੰਦਰ ਪ੍ਰੇਮ ਦਾ ਪ੍ਰਵਾਹ ਚੱਲਦਾ ਹੈ। ਪਰਮਾਤਮਾ ਦਾ ਪ੍ਰੇਮ ਐਸਾ ਹੋਣਾ ਚਾਹੀਦਾ ਹੈ ਕਿ ਸਿਮਰਨ ਕਰਦਿਆਂ ਸਰੀਰ ਦੇ ਪੁਲਕਾਵਲੀ ਆ ਜਾਵੇ। ਸਤ ਸਰੂਪ ਪਰਮਾਤਮਾ ਸਭ ਵਿੱਚ ਸਮਾ ਰਿਹਾ ਹੈ। ਜਿਨ੍ਹਾਂ ਨੇ ਉਸ ਨੂੰ ਜਾਣ ਲਿਆ ਹੈ, ਉਹਨਾਂ ਨੂੰ ਆਨੰਦ ਹੁੰਦਾ ਹੈ। ਇਸ ਤਰ੍ਹਾਂ ਬਿਸੰਭਰ ਦਾਸ ਆਪਣੇ ਮਨ ਦੇ ਸੰਸੇ ਨਿਵਰਤ ਕਰਕੇ ਆਪਣੇ ਪੁੱਤਰ ਹਰਗੋਪਾਲ ਅਤੇ ਪਰਿਵਾਰ ਸਹਿਤ ਸਿੱਖੀ ਸਿਦਕ ਦੇ ਵਰ ਪ੍ਰਾਪਤ ਕਰਕੇ ਗੁਰੂ ਜੀ ਤੋਂ ਚਰਨ ਪੌਲ ਲੈ ਕੇ ਆਪਣੇ ਘਰ ਦੱਖਣ ਨੂੰ ਚਲਾ ਗਿਆ। ਦੀਵਾਨ ਤੋਂ ਉੱਠ ਕੇ ਸਤਿਗੁਰੂ ਜੀ ਜਦ ਆਪਣੇ ਮਹਿਲਾਂ ਵਿੱਚ ਸੁੱਖ ਆਸਣ ਤੇ ਬਿਰਾਜਮਾਨ ਹੋਏ ਤਾਂ ਆਪ ਜੀ ਦੇ ਮਹਿਲ ਮਾਤਾ ਜੀਤੋ ਜੀ ਨੇ ਬੜੀ ਬੇਨਤੀ ਕੀਤੀ ਕਿ ਮਹਾਰਾਜ, ਤੁਸੀਂ ਜਿਸ ਤਰ੍ਹਾਂ ਹੋਰ ਸਿੱਖ ਸੰਗਤਾਂ ਨੂੰ ਉਪਦੇਸ਼ ਦੇ ਕੇ ਮੁਕਤ ਭੁਗਤ ਬਖਸ਼ਦੇ ਹੋ, ਮੈਨੂੰ ਵੀ ਤਿਵੇਂ ਹੀ ਉਪਦੇਸ਼ ਦੇ ਕੇ ਕਿਰਤਾਰਥ ਕਰੋ, ਜਿਸ ਨਾਲ ਮੇਰਾ ਮਨ ਬਿਰਥਾ ਪਾ ਲਵੇ। ਸਤਿਗੁਰੂ ਜੀ ਨੇ ਫਰਮਾਇਆ, ਮਨ ਤੱਕ ਹੀ ਸਾਰੇ ਸਾਧਨ ਹੁੰਦੇ ਹਨ ਅਤੇ ਮਨ ਤੱਕ ਹੀ ਸਾਰੇ ਉਪਦੇਸ਼ ਹਨ। ਜਦ ਮਨ ਸੰਸਾਰ ਵੱਲੋਂ ਪਲਟ ਜਾਵੇ ਤਾਂ ਗਿਆਨ ਹੋ ਜਾਂਦਾ ਹੈ। ਫਿਰ ਤਦੋਂ ਹੀ ਮਨ ਦੀ ਪ੍ਰੀਤੀ ਵਿਸ਼ੇਸ਼ ਕਰਕੇ ਵਾਹਿਗੁਰੂ ਵਿੱਚ ਲੱਗਦੀ ਹੈ। ਮੂੰਹ ਨੂੰ ਬੰਦ ਕਰਕੇ ਨੱਕ ਰਸਤੇ ਸਵਾਸਾਂ ਆਉਂਦਿਆਂ ਜਾਂਦਿਆਂ ਨੂੰ ਵੇਖੇ ਕਿ ਇਹ ਨਾਮ ਧੁਨੀ ਨਾਲ ਮਿਲ ਕੇ ਆ ਜਾ ਰਹੇ ਹਨ ਕਿ ਨਹੀਂ। ਇਉਂ ਕਰਕੇ ਫਿਰ ਬਿਰਤੀ ਨੂੰ ਅੰਤਰਮੁਖ ਕਰੇ।
ਇਸ ਰੀਤੀ ਨਾਲ ਮਨ ਰੂਪੀ ਮਿਰਗ ਛੇਤੀ ਹੀ ਕਾਬੂ ਹੋ ਜਾਂਦਾ ਹੈ। ਅਰਥਾਤ ਜਿਸ ਤਰ੍ਹਾਂ ਹਿਰਨ ਸਭ ਕੁਝ ਭੁੱਲ ਕੇ ਕੰਡੇ ਹੇੜੇ ਦੀ ਆਵਾਜ਼ ਵਿੱਚ ਮਸਤ ਹੋ ਕੇ ਸੁਖ ਅਨੁਭਵ ਕਰਦਾ ਹੈ, ਤਿਵੇਂ ਹੀ ਮਨ ਇਸ ਅੰਤਰਮੁਖੀ ਨਾਮ ਧੁਨੀ ਦੀ ਬਿਰਤੀ ਵਿੱਚ ਸਭ ਕੁਝ ਭੁੱਲ ਕੇ ਆਪੇ ਵਿੱਚ ਟਿਕ ਕੇ ਸੁਖ ਅਨੁਭਵ ਕਰਦਾ ਹੈ। ਜਦ ਅੱਖ ਇੰਦਰਾਂ, ਵਾਕ ਇੰਦਰਾਂ ਅਤੇ ਕੰਨ ਇੰਦਰਾਂ ਇਸ ਸੰਬੰਧ ਧੁਨੀ ਵਿੱਚ ਟਿਕ ਜਾਣ, ਤਦ ਮਨ ਦੇ ਵਿਸ਼ਿਆਂ ਤੋਂ ਉਪਰਾਮ ਹੋ ਜਾਣ ਨਾਲ ਬ੍ਰਹਮਾਨੰਦ ਸੁਖ ਦੀ ਸੋਝੀ ਹੁੰਦੀ ਹੈ। ਕੁਛ ਸਮਾਂ ਇਸ ਤਰ੍ਹਾਂ ਸਿਮਰਨ ਦਾ ਅਭਿਆਸ ਕਰਕੇ ਮਾਤਾ ਜੀਤੋ ਜੀ ਨੂੰ ਜਦ ਅੰਤਰਜਾਮਤਾ ਹੋ ਗਈ ਤਾਂ ਉਹਨਾਂ ਨੇ ਜਾਣ ਲਿਆ ਕਿ ਸਾਹਿਬ ਜ਼ਾਦਿਆਂ ਦੀ ਸ਼ਹੀਦੀਆਂ ਜੰਗ ਵਿੱਚ ਹੋ ਜਾਣੀਆਂ। ਤਦ ਮਾਤਾ ਜੀ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਆਪਣੀ ਅੰਸ਼ ਨੂੰ ਜਗਤ ਵਿੱਚ ਰੱਖਣੀ ਕਰੋ, ਜਿਸ ਨਾਲ ਸੰਸਾਰ ਵਿੱਚ ਸਾਡੀ ਸਾਂਝ ਬਣੀ ਰਹੇ। ਗੁਰੂ ਜੀ ਨੇ ਫਰਮਾਇਆ, ਪੁੱਤਰੀ ਗੰਢ ਪਵੈ ਸੰਸਾਰ, ਸੰਸਾਰ ਵਿੱਚ ਪੁੱਤਰਾਂ ਨਾਲ ਹੀ ਮੇਲ ਮਿਲਾਪ ਰਹਿੰਦਾ ਹੈ, ਸੋ ਆਪ ਮੇਰੀ ਇਹ ਬੇਨਤੀ ਪ੍ਰਵਾਨ ਕਰੇ ਜੀ।